ਜਿਹੜੇ ਜਹਾਜ਼ ਰਾਣੀ ਮੰਤਰੀ ਨੇ ਸਿਵਲ ਅਫੀਸ਼ਰ ਮਿਨਿਸਟਰ ਸ਼੍ਰੀ ਰਾਮ ਮੋਨ ਨਾਇਡੂ ਜੀ ਉਹਨਾਂ ਨੂੰ ਮਿਲਿਆ ਸੀ ਆਹ ਚਿੱਠੀ ਦੇ ਕੇ ਆਏ ਉਹਨਾਂ ਨੂੰ ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ ਰਿਪੋਰਟ ਨੂੰ ਚਾਲੂ ਕਰਨ ਲਈ ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ 2018 ਚ ਇਹਦੀ ਜਿਹੜੀ ਅਪਰੂਵਲ ਆ ਉਹ ਮੈਂ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ ਕਰੀਬ-ਕਰੀਬ ਬਿਲਡਿੰਗ ਪੂਰੀ ਹੋ ਗਈਆਂ ਲੇਕਿਨ ਅਜੇ ਜਹਾਜ਼ ਉਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਰੋਧਿਆਨੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹਨਾ ਕਿ ਮੈਨੂੰ ਅੱਜ ਸਿਵਲ ਇਵਿਜਨ ਮਿਨਿਸਟਰ ਨਾਇਡੂ ਸਾਹਿਬ ਨੇ ਕਿਹਾ ਕਿ ਅਗਲੇ 3 ਮਹੀਨੇ ਚ ਅਸੀਂ ਇਸ 에ਰਪੋਰਟ ਨੂੰ ਚਾਲੂ ਕਰ ਦੇਵਾਂਗੇ ਔਰ ਪਹਿਲੀ ਫਲਾਈਟ ਉਸੇ ਲੈ ਕੇ ਚੱਲਿਆ ਜਾਵਾਂਗੇ ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਹੈ ਜਿਹੜੇ ਜਹਾਜ਼ ਰਾਣੀ ਮੰਤਰੀ ਨੇ ਸਿਵਲ ਅਫੀਸ਼ਰ ਮਿਨਿਸਟਰ ਸ਼੍ਰੀ ਰਾਮ ਮੋਨ ਨਾਇਡੂ ਜੀ ਉਹਨਾਂ ਨੂੰ ਮਿਲਿਆ ਸੀ আর ਆਹ ਚਿੱਠੀ ਦੇ ਕੇ ਆਇਆ ਹੈ ਉਹਨਾਂ ਨੂੰ ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ 에ਰਪੋਰਟ ਨੂੰ ਚਾਲੂ ਕਰਨ ਲਈ ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ 2018 ਚ ਇਹਦੀ ਜਿਹੜੀ ਅਪਰੂਵਲ ਆ ਉਹ ਮੈਂ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ ਕਰੀਬ-ਕਰੀਬ ਬਿਲਡਿੰਗ ਪੂਰੀ ਹੋ ਗਈਆਂ ਲੇਕਿਨ ਅਜੇ ਜਹਾਜ਼ ਉਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਤੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹਨਾ ਕਿ ਮੈਨੂੰ ਅੱਜ ਸਿਵਲ ਇਵਿਜਨ ਮਿਨਿਸਟਰਸ ਨਾਈਡੂ ਸਾਹਿਬ ਨੇ ਕਿਹਾ ਕਿ ਅਗਲੇ 3 ਮਹੀਨੇ ਚ ਅਸੀਂ ਇਸ 에어ਪੋਰਟ ਨੂੰ ਚਾਲੂ ਕਰ ਦੇਵਾਂਗੇ ਔਰ ਪਹਿਲੀ ਫਲਾਈਟ ਉਸੇ ਲੈ ਕੇ ਚੱਲਿਆ ਜਾਵਾਂਗੇ ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਹੈ ਜਿਹੜੇ ਜਹਾਜ਼ ਰਾਣੀ ਮੰਤਰੀ ਨੇ ਸਿਵਲ ਅਫੀਸ਼ਰ ਮਿਨਿਸਟਰ ਸ਼੍ਰੀ ਰਾਮ ਮੋਰ ਨਾਇਡੂ ਜੀ ਉਹਨਾਂ ਨੂੰ ਮਿਲਿਆ ਸੀ আর ਆਹ ਚਿੱਠੀ ਦੇ ਕੇ ਆਇਆ ਹੈ ਉਹਨਾਂ ਨੂੰ ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ 에ਰਪੋਰਟ ਨੂੰ ਚਾਲੂ ਕਰਨ ਲਈ ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ 2018 ਚ ਇਹਦੀ ਜਿਹੜੀ ਅਪਰੂਵਲ ਆ ਉਹ ਮੈਂ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ ਕਰੀਬ-ਕਰੀਬ ਬਿਲਡਿੰਗ ਪੂਰੀ ਹੋ ਗਈਆਂ ਲੇਕਿਨ ਅਜੇ ਜਹਾਜ਼ ਉਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਤੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹਨਾ ਕਿ ਮੈਨੂੰ ਅੱਜ ਸਿਵਲਿਜ਼ੇਸ਼ਨ ਮਿਨਿਸਟਰਸ ਨਾਈਡੂ ਸਾਹਿਬ ਨੇ ਕਿਹਾ ਕਿ ਅਗਲੇ 3 ਮਹੀਨੇ ਚ ਅਸੀਂ ਇਸ 에어ਪੋਰਟ ਨੂੰ ਚਾਲੂ ਕਰ ਦਿਆਂਗੇ ਔਰ ਪਹਿਲੀ ਫਲਾਈਟ ਉਸੇ ਲੈ ਕੇ ਚੱਲਿਆ ਜਾਵਾਂਗੇ ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ